ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਭਗਤਵਾਣਾ ਸਾਹਿਬ, ਨਗਰ ਗਹਿਲ, ਵੱਡਾ ਘੱਲੂਘਾਰਾ, ਸੰਨ 1762 ਈਸਵੀ ਨੂੰ ਜੋ ਅਹਿਮਦ ਸ਼ਾਹ ਅਬਦਾਲੀ ਤੇ ਸਿੰਘਾਂ ਦੇ ਵਿਚਕਾਰ ਹੋਇਆ, ਜਿਸ ਦੀ ਅਗਵਾਈ ਜੱਸਾ ਸਿੰਘ ਜੀ ਆਹਲੂਵਾਲੀਆ, ਜਥੇਦਾਰ ਸ੍ਰੀ ਚੜ੍ਹਤ ਸਿੰਘ ਜੀ ਰਾਮਗੜ੍ਹੀਆ ਤੇ ਹਰੀ ਸਿੰਘ ਨਲੂਏ ਦੇ ਦਾਦਾ ਜੀ ਜਥੇਦਾਰ ਹਰਦਾਸ ਸਿੰਘ ਜੀ ਕਰ ਰਹੇ ਸਨ। ਉਸ ਸ਼ਹੀਦੀ ਸਥਾਨ ਤੇ ਆਪ ਜੀ ਦਰਸ਼ਨ ਕਰ ਰਹੇ ਹੋ, ਜਿਸ ਜਗ੍ਹਾ ਤੇ ਆਣ ਕੇ ਸਿੰਘਾਂ ਦਾ ਕਾਫਲਾ ਰੁਕਿਆ ਕੋਪਰ ਹੀੜੇ ਤੋਂ ਬਾਅਦ, ਔਰ ਇੱਥੇ ਹੀ 35,000 ਦੇ ਕਰੀਬ ਸਿੰਘ ਸਿੰਘਣੀਆਂ ਜੋ ਕਿ ਮੁਗਲ ਅਬਦਾਲੀ ਫੌਜਾਂ ਦਾ ਮੁਕਾਬਲਾ ਕਰਦੇ ਹੋਏ ਸ਼ਹੀਦ ਹੋਏ। ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ, ਉਹਨਾਂ ਦੇ 22 ਫੱਟ ਲੱਗੇ। ਜਥੇਦਾਰ ਚੜ੍ਹਤ ਸਿੰਘ ਜੀ ਦੇ 18 ਅਤੇ ਬੜੀ ਦਲੇਰੀ ਦੇ ਨਾਲ ਜੂਝਦਿਆਂ ਹੋਇਆਂ ਅਬਦਾਲੀ ਨੂੰ ਭੱਜਣ ਲਈ ਮਜਬੂਰ ਕੀਤਾ। ਇੱਥੇ ਹੀ ਉਸ ਮੌਕੇ ਦੀ ਪਾਣੀ ਦੀ ਢਾਬ ਇਤਿਹਾਸ ਮੁਤਾਬਕ ਮੌਜੂਦ ਹੈ। ਇਸ ਨੂੰ ਸ਼ਹੀਦਾਂ ਦੀ ਢਾਬ ਵੀ ਕਹਿੰਦੇ ਹਨ। ਆਓ ਆਪ ਜੀ ਹੁਣ ਦਰਸ਼ਨ ਕਰੋ ਜੋ ਸ਼ਹੀਦਾਂ ਦੇ ਸਥਾਨ ਦੇ ਵਿੱਚ ਬਣਾਇਆ ਗਿਆ ਹੈ ਸਥਾਨ। ਧੰਨ ਗੁਰੂ ਨਾਨਕ।
ਉਸ ਸਮੇਂ ਦੇ ਦ੍ਰਿਸ਼ ਨੂੰ ਦਰਸਾਉਂਦਾ ਹੋਇਆ ਸਿੰਘਾਂ ਦਾ ਜੋ ਇੱਥੇ ਬਹੁਤ ਸੋਹਣੀ ਸੀਨਰੀ ਬਣਾਈ ਗਈ ਹੈ ਕਿ ਕਿਸ ਤਰ੍ਹਾਂ ਸਿੰਘ ਜੰਗਲਾਂ ਵਿੱਚ ਰਹਿ ਕੇ ਆਪਣਾ ਜੀਵਨ ਬਸਰ ਕਰਦੇ ਸਨ। ਪਿੰਡ ਗਹਿਲ ਦੇ ਵੱਡੂ ਘੱਲੂਘਾਰੇ ਦਾ ਜੋ ਆਪ ਜੀ ਇਸ ਚਿੱਤਰ ਰਾਹੀਂ ਦ੍ਰਿਸ਼ ਦਰਸ਼ਨ ਕਰ ਸਕਦੇ ਹੋ। ਇਸ ਢਾਬ ਤੇ ਆ ਕੇ ਸਿੰਘਾਂ ਨੇ ਪਾਣੀ ਪੀਤਾ। ਬੱਚੇ ਅਤੇ ਬੁੱਢੇ ਬਜ਼ੁਰਗ ਚਰੀ ਅਤੇ ਮੱਕੀ ਦੇ ਮੁਹਾਰਿਆਂ 'ਚ ਲੁਕੇ ਅਤੇ ਅਬਦਾਲੀ ਦੇ ਸਿਪਾਹੀਆਂ ਨੇ ਉਹਨਾਂ ਫਸਲਾਂ ਦੇ ਮੁਹਾਰਿਆਂ ਨੂੰ ਅੱਗ ਲਗਾ ਦਿੱਤੀ ਸੀ।
ਹੁਣ ਆਪ ਜੀ ਨੂੰ ਢਾਬ ਦੇ ਦਰਸ਼ਨ ਕਰਾਉਂਦੇ ਆ।
ਵਾਰ ਇੱਥੇ ਸਿੰਘਾਂ ਨੇ ਪਾਣੀ ਪੀਤਾ ਸੀ, ਕੱਚੀ ਢਾਬ ਸੀ।
ਆਹ ਉਸ ਵੇਲੇ ਦੀ ਪੁਰਾਤਨ ਕੱਚੀ ਢਾਬ ਹੈ, ਜਿੱਥੇ ਆ ਕੇ ਸਿੰਘਾਂ ਨੇ ਪਾਣੀ ਪੀਤਾ। ਇੱਥੋਂ ਦੀ ਸੇਵਾ ਨਗਰ ਨਿਵਾਸੀ ਸੰਗਤਾਂ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਚੱਲ ਰਹੀ ਹੈ।